ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਟੈਸਟ ਤਰਤਾਲੀ ਮਾਨਸਿਕ ਯੋਗਤਾ ਦਾ ਭਾਗ ਅੱਠ ਬਟਾ ਦਸ ਸ਼ੁਰੂ ਕੀਤਾ ਹੋਇਆ ਬੇਟਾ। ਬਾਈ ਤੱਕ ਸਵਾਲ ਕਰ ਚੁੱਕੇ ਹਾਂ, ਹੁਣ ਤੇਈ ਨੰਬਰ ਸਵਾਲ ਹੈ। ਇਹਦੇ ਵਿੱਚ ਬੇਟਾ ਕਾਗਜ਼ ਨੂੰ ਫੋਲਡ ਕਰਕੇ ਪੰਚ ਕੀਤਾ ਜਾਂਦਾ, ਮੁੜ ਕੇ ਪੁੱਛਦੇ ਖੋਲ੍ਹ ਕੇ ਕਿੱਦਾਂ ਦਾ ਦਿਖੂਗਾ। ਤਾਂ ਬੇਟਾ ਆਹ ਦੇਖੋ, ਆਹ ਕਾਗਜ਼, ਆਹ ਇਸ ਤਰ੍ਹਾਂ ਦਾ ਕਾਗਜ਼ ਹੈ। ਪਹਿਲਾਂ ਇਹਨੂੰ ਇੰਜ ਨੂੰ ਫੋਲਡ ਕੀਤਾ, ਫਿਰ ਇਹਨੂੰ ਇੰਜ ਨੂੰ ਫੋਲਡ ਕੀਤਾ ਗਿਆ, ਠੀਕ ਹੈ। ਆਹ ਫੋਲਡ ਕਰ ਲਿਆ, ਫੋਲਡ ਕਰਕੇ ਇਹਨੂੰ ਇੰਜ ਨੂੰ ਫੋਲਡ ਕਰ ਦਿੱਤਾ ਗਿਆ, ਠੀਕ ਹੈ। ਇਸ ਤਰ੍ਹਾਂ ਦੀ ਪੱਟੀ ਜੀ ਬਣ ਗਈ। ਇੱਥੇ ਬੇਟਾ ਉਹਨਾਂ ਨੇ ਇੱਕ ਜ਼ੀਰੋ ਦਾ ਪੰਚ ਲਾਤਾ, ਮੋਰੀ ਕਰ ਦਿੱਤੀ, ਠੀਕ ਹੈ। ਹੁਣ ਉਹ ਕਹਿੰਦੇ ਜਦੋਂ ਇਹਨੂੰ ਖੋਲਾਂਗੇ ਤਾਂ ਇਹ ਕਿੱਦਾਂ ਦਾ ਦਿਖਾਈ ਦਊਗਾ, ਠੀਕ ਹੈ ਬੇਟਾ। ਤਾਂ ਬੇਟਾ ਦੇਖੋ, ਜਦੋਂ ਖੋਲਾਂਗੇ, ਆਹ ਦੇਖੋ, ਆਹ ਫਿਗਰ, ਆਨਸਰ ਫਿਗਰ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਇਹਨੂੰ ਬੇਟਾ ਜਦੋਂ ਐ ਨੂੰ ਖੋਲਾਂਗੇ ਤਾਂ ਇਦਾਂ ਦਾ ਆਕਾਰ ਦਿਖਾਈ ਦਊਗਾ, ਦੋ ਜ਼ੀਰੋਆਂ ਦਿਖਾਈ ਦੇਣਗੀਆਂ। ਇੱਕ ਆ ਵੀ ਪੱਤਾ ਐ ਨੂੰ ਮੋੜਿਆ ਹੋਇਆ ਸੀ, ਇੱਥੋਂ ਵੀ ਐ ਨੂੰ ਮੋੜਿਆ ਸੀ, ਇਹਨਾਂ ਤੇ ਵੀ ਇੱਕ ਇੱਕ ਮੋਰੀ ਹੋਊਗੀ, ਠੀਕ ਹੈ। ਉਦੋਂ ਬਾਅਦ ਚ ਆਹ ਵੀ ਚੀਜ਼ ਜਦੋਂ ਖੋਲ ਦਾਂਗੇ, ਇੱਕ ਮੋਰੀ ਜਿਹੜੀ ਇੱਥੇ ਦਿਖਾ ਦੀ ਦਿਖਾਈ ਦੇ ਦੂ, ਇੱਕ ਇੱਥੇ, ਟੋਟਲ ਚਾਰ ਮੋਰੀਆਂ। ਇਸ ਤਰ੍ਹਾਂ ਦਾ ਆਕਾਰ ਆ ਜਿਹੜਾ ਸਾਨੂੰ ਦਿਖਾਈ ਦਊਗਾ, ਠੀਕ ਹੈ ਬੇਟਾ। ਮੇਰਾ ਖਿਆਲ ਆ ਗੱਲ ਸਮਝ ਲੱਗ ਗਈ। ਤਾਂ ਆਹ ਦੇਖੋ ਬੇਟਾ, ਜਿਹੜਾ ਹੈਗਾ ਕਿਹੜਾ ਹੈਗਾ ਆਹ ਆਹ ਆਕਾਰ ਆ ਜਿਹੜਾ ਡੀ ਵਨ ਰਾਈਟ ਆਨਸਰ ਬਣਦਾ ਪਿਆ। ਡੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਈ ਸੀ, ਇਹ ਸਵਾਲ ਨੰਬਰ ਚੌਵੀ ਆ ਗਿਆ। ਸਵਾਲ ਨੰਬਰ ਚੌਵੀ ਦੇ ਵਿੱਚ ਬੇਟਾ ਦੇਖੋ ਕੀ ਕਹਿੰਦਾ ਪਿਆ। ਆਹ ਬੇਟਾ ਇੱਕ ਕਾਗਜ਼ ਆ, ਕਾਗਜ਼ ਨੂੰ ਪਹਿਲਾਂ ਐ ਨੂੰ ਫੋਲਡ ਕਰ ਲਿਆ ਗਿਆ, ਫਿਰ ਬੇਟਾ ਇੱਥੋਂ ਆਹ ਜਿਹੜੀ ਨੁੱਕਰ ਸੀ ਇੰਜ ਨੂੰ ਮੋੜ ਦਿੱਤੀ ਗਈ, ਠੀਕ ਹੈ ਬੇਟਾ। ਇੰਜ ਨੂੰ ਮੋੜ ਕੇ ਤੇ ਆਹ ਬੇਟਾ ਇੱਕ ਤਰ੍ਹਾਂ ਦੇ ਪੰਚ ਲਗਾ ਦਿੱਤੇ ਗਏ ਇਹਦੇ ਉੱਤੇ, ਇਸ ਤਰ੍ਹਾਂ ਦੀ ਹੈ ਜਿਹੜੀ ਸ਼ੇਪ ਆ ਦੇ ਦਿੱਤੀ ਗਈ। ਇਹਨੇ ਇੱਥੋਂ ਤੱਕ ਆ ਜਾਣਾ ਸੀ ਬੇਟਾ, ਇਹਦੇ ਉੱਤੇ ਦੋ ਆ ਗਏ ਨਾ ਆਹ ਪੰਚ ਜਿਹੜੇ ਹੈਗੇ ਆ, ਠੀਕ ਹੈ। ਤਾਂ ਹੁਣ ਆਪਾਂ ਦੇਖਦੇ ਹਾਂ ਵੀ ਇਹ ਕਿਸ ਤਰ੍ਹਾਂ ਦੀ ਆਕਾਰ ਬਣੂਗਾ ਸਾਰਾ ਕਾਗਜ਼ ਜਦੋਂ ਖੋਲ ਦਿੱਤਾ ਜਾਊਗਾ। ਤਾਂ ਬੇਟਾ ਆਹ ਦੇਖੋ, ਆਨਸਰ ਫਿਗਰ ਦੇ ਵਿੱਚ ਧਿਆਨ ਨਾਲ ਦੇਖੋ। ਆ ਜਦੋਂ ਅਸੀਂ ਸਾਰਾ ਆਕਾਰ ਖੋਲਾਂਗੇ, ਆ ਬੇਟਾ ਆ ਇਸ ਤਰ੍ਹਾਂ ਦੇ ਪੰਚ ਦਿੱਤੇ ਗਏ ਸੀ। ਜਦੋਂ ਫੋਲਡ, ਜਦੋਂ ਇੱਥੋਂ ਇੰਜ ਨੂੰ ਆਹ ਫੋਲਡ ਐ ਨੂੰ ਖੁੱਲੂਗਾ ਬੇਟਾ, ਤਾਂ ਆਹ ਦੋ ਦੇ ਚਾਰ ਪੰਚ ਆ ਜਾਣਗੇ ਇੱਥੇ, ਠੀਕ ਹੈ ਬੇਟਾ। ਦੋ ਦੇ ਚਾਰ ਬਣ ਜਾਣਗੇ ਇੱਥੇ, ਠੀਕ ਹੈ ਬੇਟਾ। ਤੇ ਜਦੋਂ ਬੇਟਾ ਆਹ ਚਾਰਾਂ ਨੂੰ ਐਸ ਸਾਰੇ ਕਾਗਜ਼ ਨੂੰ ਖੋਲ੍ਹਿਆ ਜਾਊਗਾ ਤਾਂ ਆਹ ਚਾਰਾਂ ਦੇ ਪੈਰਲਲ ਐ ਨੂੰ ਆਹ ਇੱਥੇ ਵੀ ਚਾਰ ਬਣ ਜਾਣਗੇ। ਤਾਂ ਆਹ ਆਕ੍ਰਿਤੀ ਹੈ ਜਿਹੜੀ ਬਿਲਕੁਲ ਇਦਾਂ ਦੀ ਆਕ੍ਰਿਤੀ ਨਜ਼ਰ ਆਊਗੀ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ ਇਹਦੇ ਵਿੱਚ ਤੁਸੀਂ ਦੇਖੋ, ਆਹ ਡੀ ਵਨ ਆ ਜਿਹੜਾ ਆਕਾਰ ਆਪਾਂ ਡਿਸਾਈਡ ਕਰਦੇ ਪਏ ਵੀ ਇਦਾਂ ਦਾ ਆਕਾਰ ਆ ਜਿਹੜਾ ਪੇਪਰ ਖੋਲ੍ਹ ਕੇ ਨਜ਼ਰ ਆਊਗਾ। ਤਾਂ ਇਸ ਕਰਕੇ ਡੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੱਚੀ। ਸਵਾਲ ਨੰਬਰ ਪੱਚੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਆ ਬੇਟਾ ਪਹਿਲਾ ਪੇਪਰ ਦਾ ਫੋਲਡ ਇੰਜ ਨੂੰ ਕੀਤਾ ਗਿਆ, ਠੀਕ ਹੈ, ਤੇ ਫੇਰ ਬੇਟਾ ਪੇਪਰ ਦਾ ਫੋਲਡ ਇੰਜ ਕਰ ਲਿਆ ਗਿਆ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਬੇਟਾ ਆਹ ਚੀਜ਼ਾਂ ਜਿਹੜੇ ਆਹ ਟ੍ਰਾਇੰਗਲਾਂ ਦੇ ਕੱਟ ਲਗਾ ਦਿੱਤੇ ਗਏ, ਠੀਕ ਹੈ ਬੇਟਾ। ਤਾਂ ਬੇਟਾ ਹੁਣ ਦੇਖੋ, ਜਦੋਂ ਇਹ ਪਹਿਲਾ ਫੋਲਡ ਖੋਲ੍ਹਿਆ ਜਾਊਗਾ ਤਾਂ ਇਹਦੇ ਨਾਲ ਦਾ ਇੱਥੇ ਤੇ ਇਹਦੇ ਨਾਲ ਦਾ ਇੱਥੇ ਜਿਹੜਾ ਹੈਗਾ ਆ ਉਹ ਚਿੱਤਰ ਬਣ ਜਾਊਗਾ। ਜਦੋਂ ਇਹ ਫੋਲਡ ਖੋਲ੍ਹਿਆ ਜਾਊਗਾ, ਦੋ ਆਹ ਤੇ ਦੋ ਇੱਥੇ, ਚਾਰ ਹੋ ਜਾਣਗੇ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਧਿਆਨ ਦੇ ਨਾਲ ਆਹ ਬੀ ਆਕ੍ਰਿਤੀ ਦੇਖੋ ਬੇਟਾ, ਇਹਦੇ ਨਾਲ ਇਹਦੇ ਪੈਰਲਲ ਇੱਧਰ ਆ ਗਿਆ ਤੇ ਇਹਦੇ ਪੈਰਲਲ ਜਿਹੜਾ ਹੈਗਾ ਇੱਥੇ ਆ ਗਿਆ, ਠੀਕ ਹੈ ਬੇਟਾ। ਜਦੋਂ ਇਹਨੂੰ ਸਾਰੇ ਨੂੰ ਬੇਟਾ ਇੱਕ ਫੋਲਡ ਹੋਰ ਐ ਨੂੰ ਖੋਲ੍ਹ ਦਿੱਤਾ ਜਾਊਗਾ ਤਾਂ ਇਹਦੇ ਵਰਗੀ ਮਿਰਰ ਇਮੇਜ ਹੈ ਜਿਹੜੀ ਇੱਧਰਲੇ ਪਾਸੇ ਆ ਦੇਖੋ ਬਿਲਕੁਲ ਬਣਦੀ ਪਈ ਹੈ। ਇਸ ਕਰਕੇ ਬੇਟਾ ਬੀ ਵਨ ਆਕ੍ਰਿਤੀ ਹੈ ਜਿਹੜੀ ਸਾਡਾ ਰਾਈਟ ਆਨਸਰ ਆਉਂਦੀ ਪਈ ਹੈ। ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੱਬੀ। ਸਵਾਲ ਨੰਬਰ ਛੱਬੀ ਨੂੰ ਧਿਆਨ ਦੇ ਨਾਲ ਦੇਖੋ। ਆ ਬੇਟਾ ਇੱਕ ਚੱਕਰਾਕਾਰ ਕਾਗਜ਼, ਇਹਨੂੰ ਪਹਿਲਾਂ ਇੰਜ ਮੋੜਿਆ ਗਿਆ, ਫਿਰ ਇਹਨੂੰ ਇੰਜ ਮੋੜ ਦਿੱਤਾ ਗਿਆ, ਫਿਰ ਬੇਟਾ ਆਹ ਆਕ੍ਰਿਤੀ ਹੈ ਜਿਹੜੀ ਬਣਾ ਆਹ ਪੰਚ ਲਾ ਦਿੱਤਾ ਗਿਆ। ਇਹ ਬੇਟਾ ਜਦੋਂ ਹੁਣ ਇਹ ਕਾਗਜ਼ ਐ ਨੂੰ ਖੁੱਲੂਗਾ ਤੇ ਇਹਦੇ ਨਾਲ ਦਾ ਪੈਰਲਲ ਡਬਲ ਹੋ ਜਾਊਗਾ, ਠੀਕ ਹੈ, ਮਿਰਰ ਇਮੇਜ ਆਊਗੀ ਇਹਦੇ ਉੱਤੇ, ਠੀਕ ਹੈ ਬੇਟਾ। ਜਦੋਂ ਇਹ ਖੋਲ੍ਹਿਆ ਜਾਊਗਾ ਤਾਂ ਬੇਟਾ ਇਹਦੇ ਵਿੱਚ ਜਿਹੜੀ ਮਿਰਰ ਮਿਰਰ ਇਮੇਜ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਆਊਗੀ, ਉਹ ਆਪਾਂ ਧਿਆਨ ਰੱਖਣਾ ਹੈ ਇਹਦਾ, ਠੀਕ ਹੈ, ਵੀ ਇਹ ਮਿਰਰ ਇਮੇਜ ਇਹਦੇ 'ਚ ਕਿਵੇਂ ਬਿਲਕੁਲ ਇਹਦੇ ਸ਼ੀਸ਼ੇ ਵਾਂਗੂ ਆਹ ਨੌਬ ਵਾਲਾ ਪੁਆਇੰਟ ਥੱਲੇ ਹੋਊਗਾ ਇਹਦੇ, ਠੀਕ ਹੈ, ਤਾਂ ਉਸੇ ਤਰ੍ਹਾਂ ਹੀ ਉੱਪਰ ਨੂੰ ਇਹ ਖੁੱਲੂਗਾ। ਤੇ ਜਦੋਂ ਅਸੀਂ ਬੇਟਾ ਆਹ ਬੀ ਪੁਆਇੰਟ ਦੇਖਦੇ ਹਾਂ, ਆਹ ਦੇਖੋ ਆਹ ਨੌਬ ਉੱਪਰ ਨੂੰ ਹੈਗੀ ਹੈ ਨਾ, ਜਿਵੇਂ ਇਹਦੀ ਨੌਬ ਸੀ ਇਸੇ ਤਰ੍ਹਾਂ ਇਹਦੀ ਵੀ ਨੌਬ ਥੱਲੇ ਨੂੰ ਜਦੋਂ ਇਹਨੂੰ ਖੋਲ੍ਹਿਆ ਗਿਆ, ਠੀਕ ਹੈ, ਦੋ ਬਣ ਗਏ। ਜਦੋਂ ਇਹਨੂੰ ਐ ਨੂੰ ਖੋਲ੍ਹਿਆ ਜਾਊਗਾ ਤਾਂ ਆਹ ਨੌਬ ਇੱਥੋਂ ਇੱਥੇ ਆ ਜਾਊਗੀ। ਆਹ ਬੇਟਾ ਬੀ ਵਨ ਆਕ੍ਰਿਤੀ ਹੈ ਜਿਹੜੀ ਬਿਲਕੁਲ ਪੂਰੀ ਤਰ੍ਹਾਂ ਨਾਲ ਢੁੱਕਦੀ ਪਈ ਆ। ਹੋਰ ਕਿਤੇ ਵੀ ਬੇਟਾ ਆਹ ਜਿਹੜੀ ਨੌਬ ਆ ਨਾ, ਆਹ ਨੌਬ ਸ਼ੋ ਨਹੀਂ ਕਰਦਾ ਪਿਆ, ਇਸ ਕਰਕੇ ਕੇਵਲ ਅਤੇ ਕੇਵਲ ਬੀ ਇੱਕ ਹੀ ਪੁਆਇੰਟ ਨੂੰ ਫੜ ਲੈਣਾ ਤੁਸੀਂ, ਉੱਥੋਂ ਹੀ ਤੁਹਾਨੂੰ ਉੱਤਰ ਲੱਭ ਜਾਣਾ, ਠੀਕ ਹੈ ਬੇਟਾ। ਤਾਂ ਆਹ ਬੀ ਵਨ ਆਕ੍ਰਿਤੀ ਹੈ ਜਿਹੜੀ ਰਾਈਟ ਆਨਸਰ ਬਣਦਾ ਪਿਆ। ਬੀ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਈ। ਸਵਾਲ ਨੰਬਰ ਸਤਾਈ ਦੇ ਵਿੱਚ ਧਿਆਨ ਨਾਲ ਦੇਖੋ, ਪਹਿਲਾਂ ਬੇਟਾ ਇਸ ਤਰ੍ਹਾਂ ਫੋਲਡ ਕੀਤਾ ਗਿਆ, ਫਿਰ ਇਸ ਤਰ੍ਹਾਂ ਫੋਲਡ ਕੀਤਾ ਗਿਆ ਇਹਨੂੰ, ਠੀਕ ਹੈ। ਫਿਰ ਆਹ ਬੇਟਾ ਤਿਤਲੀ ਟਾਈਪ ਜਿਹਾ ਡਿਜ਼ਾਈਨ ਆ ਜਿਹੜਾ ਇਹਦੇ ਉੱਤੇ ਬਣਾ ਦਿੱਤਾ ਗਿਆ, ਠੀਕ ਹੈ। ਫਿਰ ਬੇਟਾ ਜਦੋਂ ਇਹਨੂੰ ਖੋਲ੍ਹਿਆ ਜਾਊਗਾ ਜਦੋਂ ਇਹਨੂੰ ਖੋਲ੍ਹਿਆ ਜਾਊਗਾ ਤਾਂ ਇਹਦੇ ਵਰਗੀ ਮਿਰਰ ਇਮੇਜ ਦੇ ਡਿਜ਼ਾਈਨ ਇਸ ਪੋਰਸ਼ਨ ਤੇ ਆ ਜਾਊਗਾ, ਦੋ ਬਣ ਜਾਣਗੇ ਇਹ। ਫਿਰ ਜਦੋਂ ਇਹਨੂੰ ਖੋਲ੍ਹਿਆ ਜਾਊਗਾ ਤੇ ਆਹ ਨੋਬਾਂ ਜੀਆਂ ਅੰਦਰ ਨੂੰ, ਇੱਥੋਂ ਆਹ ਇਹਦੀ ਨੋਬ ਇੰਜ ਨੂੰ ਹੋਊਗੀ ਇਹ, ਤੇ ਇਹਨਾਂ ਦੋਵਾਂ ਦੀਆਂ ਨੋਬਾਂ ਅੰਦਰ ਨੂੰ ਹੋਣਗੀਆਂ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਬਣੂਗਾ। ਤਾਂ ਬੇਟਾ, ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਬੇਟਾ ਆਹ ਬੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ। ਆਹ ਨੋਬ ਐ ਨੂੰ ਆ, ਆਹ ਚਾਰੇ ਨੋਬਾਂ ਇੱਕੋ ਪਾਸੇ ਨੂੰ ਹੋ ਜਾਂਦੀਆਂ ਮਿਰਰ ਇਮੇਜ ਦੇ ਹਿਸਾਬ ਦੇ ਨਾਲ। ਹੋਰ ਬੇਟਾ, ਸਾਰਿਆਂ ਦੀਆਂ ਨੋਬਾਂ ਜਿਹੜੀਆਂ ਅਲੱਗ-ਅਲੱਗ ਘੁੰਮਦੀਆਂ ਪਈਆਂ, ਸਿਰਫ ਇਹੀ ਫਰਕ ਹੈਗਾ ਇਹਦੇ ਵਿੱਚ, ਠੀਕ ਹੈ ਬੇਟਾ। ਇਹਦੀ ਨੋਬ ਥੱਲੇ ਨੂੰ ਜਾਂਦੀ, ਜਦੋਂ ਕਿ ਨੋਬ ਇੱਧਰ ਨੂੰ ਹੋਣੀ ਚਾਹੀਦੀ ਸੀ। ਕੇਵਲ ਅਤੇ ਕੇਵਲ ਬੀ ਆਕ੍ਰਿਤੀ ਆ ਸਾਰੀ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। ਤੇ ਇੱਥੋਂ ਇੰਜ ਤੇ ਇੱਥੋਂ ਖੁੱਲ੍ਹ ਕੇ ਇਹ ਬਣ ਜਾਊਗੀ। ਬੀ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਸਵਾਲ ਨੰਬਰ ਸਤਾਈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਈ। ਸਵਾਲ ਨੰਬਰ ਅਠਾਈ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆਹ ਪੇਪਰ ਨੂੰ ਇਸ ਤਰ੍ਹਾਂ ਫੋਲਡ ਕੀਤਾ ਗਿਆ, ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਿੱਤਾ ਗਿਆ। ਇਸ ਤਰ੍ਹਾਂ ਫੋਲਡ ਕਰਕੇ ਇਹਦੇ ਤੇ ਇੱਕ ਕੱਟ ਲਾ ਦਿੱਤਾ ਗਿਆ, ਆ ਪੰਚ ਲਾ ਦਿੱਤਾ ਗਿਆ, ਬੰਦਾ ਟਾਈਪ ਬਣਾ ਦਿੱਤਾ ਗਿਆ, ਠੀਕ ਹੈ ਬੇਟਾ। ਹੁਣ ਬੇਟਾ ਅਸੀਂ ਧਿਆਨ ਰੱਖਣਾ ਵੀ ਜਦੋਂ ਇਹ ਬੰਦਾ ਇੱਧਰਲੇ ਪਾਸੇ ਨੂੰ ਜਾ ਕੇ ਖੁੱਲੂਗਾ ਤਾਂ ਇਹਦਾ ਜਿਹੜਾ ਮੂੰਹ ਹੈਗਾ ਕਿਸ ਤਰ੍ਹਾਂ, ਇਹਦੇ ਪੈਰ ਕਿਸ ਪਾਸੇ ਨੂੰ ਹੋਣਗੇ, ਠੀਕ ਹੈ। ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਧਿਆਨ ਦਿੰਨੇ ਆ ਤਾਂ ਇਹਦੇ ਬੇਟਾ ਕੀ ਹੈਗਾ, ਇਹਦੇ ਪੈਰ ਇੱਧਰਲੇ ਪਾਸੇ ਨੂੰ ਚਲੇ ਜਾਣਗੇ, ਠੀਕ ਹੈ, ਕਿਉਂਕਿ ਜਦੋਂ ਇਹ ਖੁੱਲੂਗਾ ਇਹਦਾ ਸਿਰ ਇੱਧਰ ਹੋਊ, ਇਹਦੇ ਪੈਰ ਇੱਧਰ ਹੋ ਜਾਣਗੇ, ਠੀਕ ਹੈ। ਫਿਰ ਜਦੋਂ ਇਹਨੂੰ ਪੂਰੀ ਤਰ੍ਹਾਂ ਨਾਲ ਖੋਲਾਂਗੇ ਤਾਂ ਉਹ ਬੰਦੇ ਦੇ ਪੈਰ ਇੱਥੋਂ ਇੱਥੇ ਨੂੰ ਆ ਜਾਣਗੇ ਤੇ ਇੱਧਰੋਂ ਇੱਧਰ ਨੂੰ ਪੈਰ ਹੋ ਜਾਣਗੇ। ਜਦੋਂ ਆਪਾਂ ਸੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ ਬੇਟਾ, ਤਾਂ ਸੀ ਵਨ ਆਕ੍ਰਿਤੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ। ਸੀ ਵਨ ਆਕ੍ਰਿਤੀ ਸਾਡਾ ਰਾਈਟ ਆਨਸਰ ਆਊਗੀ। ਬੇਟਾ, ਤੁਸੀਂ ਦਿਮਾਗ ਦੇ ਵਿੱਚ ਹੀ ਖੋਲ ਕੇ ਦੇਖੀ ਜਾਣਾ ਕਿੱਦਾਂ ਦੀ ਆਕ੍ਰਿਤੀ ਬਣੂਗੀ, ਥੋੜ੍ਹੇ ਜਿਹੇ ਅਭਿਆਸ ਨਾਲ ਤੁਹਾਨੂੰ ਇਹ ਸਪਸ਼ਟ ਹੋ ਜਾਊਗਾ। ਤਾਂ ਅਸੀਂ ਸੀ ਵਨ ਨੂੰ as a right answer tick ਕਰ ਦਵਾਂਗੇ। ਹੁਣ ਇਹ ਸੀਗਾ ਬੇਟਾ ਸਵਾਲ ਨੰਬਰ ਅਠਾਈ, ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।